ਤੁਸੀਂ Live Punjabi Tv ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇਸ ਵਕਤ ਦੀ ਵੱਡੀ ਖਬਰ America ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਪੰਜਾਬੀ ਨੌਜਵਾਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜੇਕਰ ਗੱਲ ਕਰੀਏ ਤਾਂ ਇਹ ਦੋਵੇਂ ਨੌਜਵਾਨ ਸਕੇ ਭਰਾ ਦੱਸੇ ਜਾ ਰਹੇ ਨੇ ਅਤੇ ਇਸ ਵਾਰਦਾਤ ਨੂੰ ਇੱਕ ਸ਼ਾਪਿੰਗ ਮਾਲ ਦੇ ਬਾਹਰ ਅੰਜਾਮ ਦਿੱਤਾ ਗਿਆ ਹੈ। ਅਤੇ ਸਭ ਤੋਂ ਵੱਡੀ ਗੱਲ ਇਹ ਦੱਸੀ ਜਾ ਰਹੀ ਹੈ ਕਿ ਜਿਹੜਾ ਨੌਜਵਾਨ ਸੀਗਾ, ਜੋ ਹਤਿਆਰਾ ਸੀਗਾ, ਉਹ Kapurthala ਦਾ ਰਹਿਣ ਵਾਲਾ ਸੀ ਅਤੇ ਇਹ ਦੋਵੇਂ ਨੌਜਵਾਨ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਤਾਂ ਜਿਨ੍ਹਾਂ ਨੌਜਵਾਨਾਂ ਦਾ ਕਤਲ ਕੀਤਾ ਗਿਆ ਉਹ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਸਨ ਅਤੇ ਜਿਸ ਨੌਜਵਾਨ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਹ Kapurthala ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤਾਂ ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਜਗਜੀਤ ਸਿੰਘ ਤੰਜੂ। ਤਾਂ ਜਗਜੀਤ ਜੀ, ਕੀ ਕੁਝ ਜਾਣਕਾਰੀ ਹੈ?
ਹਾਂ, ਬਿਲਕੁਲ ਹੀ ਨਾ ਗੱਲ ਕੀਤੀ ਜਾਵੇ ਤਾਂ ਅ, ਜਦੋਂ ਅ, ਸਾਡੇ ਇੰਡੀਆ ਦੇ ਵਿੱਚ ਟਾਈਮ ਤਕਰੀਬਨ ਸਵਾ ਤਿੰਨ ਦਾ ਸੀਗਾ ਰਾਤ ਦਾ, ਔਰ America ਦੇ ਵਿੱਚ ਅ, ਬੁੱਧਵਾਰ ਦੁਪਹਿਰ ਦੋ ਵੱਜ ਕੇ ਛਿਆਲੀ ਮਿੰਟ ਦੇ ਉੱਪਰ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੋਰਟਲੈਂਡ ਸ਼ਹਿਰ ਹੈ, ਓਰੇਗਨ ਸਟੇਟ ਹੈ, ਜਿਹਦੇ ਵਿੱਚ ਸ਼ੋਪਿੰਗ ਮਾਲ ਦੇ ਬਾਹਰ ਪਾਰਕਿੰਗ ਦੇ ਵਿੱਚ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਪਿੰਡ ਬਿਧੀਪੁਰ, ਸੁਲਤਾਨਪੁਰ ਦੇ ਪਿੰਡ ਬਿਧੀਪੁਰ ਦੇ ਦੋਵੇਂ ਸਕੇ ਭਰਾ ਨੇ, ਇਹ ਦਿਲਰਾਜ ਸਿੰਘ ਨਾਮ ਹੈ ਔਰ ਦੂਸਰਾ ਡੀਪੀ ਜਿਹੜਾ ਦਿਲਰਾਜ ਸਿੰਘ ਹੈ ਔਰ ਦੂਸਰਾ ਜਿਹੜਾ ਇੱਕ ਗੋਰਾ ਅ, ਨਾਮ ਦਾ ਵਿਅਕਤੀ, ਅ, ਦੋਨੇ ਸਕੇ ਭਰਾ ਨੇ। ਔਰ ਜਿਹੜਾ ਹਤਿਆਰਾ ਹੈ ਉਹ ਵੀ Kapurthala ਦੇ ਪਿੰਡ ਕਾਂਸਲੀ ਦਾ ਦੱਸਿਆ ਜਾ ਰਿਹਾ ਹੈ। ਔਰ ਇਹ ਦੱਸਿਆ ਜਾ ਰਿਹਾ ਹੈ ਕਿ ਦੋ ਵੱਜ ਕੇ ਛਿਆਲੀ ਮਿੰਟ ਦੇ ਉੱਪਰ ਇੱਕ ਚਸ਼ਮਦੀਦ ਨੇ ਦੇਖਿਆ ਕਿ ਉੱਥੇ ਉਹਨੂੰ ਪਟਾਕਿਆਂ ਦੀ ਆਵਾਜ਼, ਤਕਰੀਬਨ ਦੋ ਦਰਜਨ ਤੋਂ ਵੱਧ ਗੋਲੀਆਂ ਜਿਹੜੀਆਂ ਇੱਕ ਇੱਕ ਬੰਦੇ ਨੂੰ ਜਿਹੜਾ ਦੱਸੀਆਂ ਅ, ਮਾਰੀਆਂ ਗਈਆਂ। ਔਰ ਉਹ ਚਸ਼ਮਦੀਦ ਦੱਸਦੇ ਨੇ ਕਿ ਇਸ ਤੋਂ ਪਹਿਲਾਂ ਇਹਨਾਂ ਦੇ ਵਿੱਚ ਬਹਿਸ ਹੁੰਦੀ ਹੈ ਔਰ ਉਸ ਤੋਂ ਬਾਅਦ ਇਵੇਂ ਲੱਗਦਾ ਜਿਵੇਂ ਪਟਾਕੇ ਚੱਲਦੇ ਨੇ ਔਰ ਅ, ਤਕਰੀਬਨ ਦੋ ਦੋ ਦਰਜਨ ਤੋਂ ਵੱਧ ਗੋਲੀਆਂ ਦੋਵਾਂ ਭਰਾਵਾਂ ਨੂੰ ਮਾਰੀਆਂ ਗਈਆਂ ਔਰ ਉਹਨਾਂ ਦੀ ਮੌਕੇ ਤੇ ਹੀ ਜਿਹੜੀ ਅ, ਮੌਤ ਹੋ ਜਾਂਦੀ ਹੈ। ਅ, ਜਿਹੜੇ ਦਿਲਰਾਜ ਡੀਪੀ ਹੈ ਉਹ ਕੈਲੀਫੋਰਨੀਆ ਦੇ ਵਿੱਚ ਰਹਿਣ ਵਾਲਾ ਸੀਗਾ ਔਰ ਕੱਲ੍ਹ ਹੀ ਜਿਹੜਾ ਆਪਣੇ ਭਰਾ ਨੂੰ ਓਰੇਗਨ ਦੇ ਵਿੱਚ ਮਿਲਣ ਗਿਆ ਸੀ, ਆਪਣੀ ਪਤਨੀ ਦੇ ਨਾਲ ਮਿਲ- ਮਿਲਣ ਗਿਆ ਸੀਗਾ। ਔਰ ਸ਼- ਅ, ਸ਼ਾਇਦ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਪਤਨੀ ਹੈ ਉਹ ਇਹ ਸ਼ਾਪਿੰਗ ਮਾਲ ਦੇ ਅੰਦਰ ਸੀਗੇ, ਅ, ਬਾਹਰ ਬਹਿਸਬਾਜ਼ੀ ਹੁੰਦੀ ਹੈ। ਉਹ ਜੋ ਹਤਿਆਰਾ ਦੱਸਿਆ ਜਾ ਰਿਹਾ, ਉਹ ਇਹ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਜਿਹੜੇ ਆਪਣੇ ਇਹਨਾਂ ਦਾ ਆਪਣਾ ਕੰਮ ਸੀਗਾ, ਜੋ ਕਾਰੋਬਾਰ ਸੀਗੇ, ਉਹਦੇ ਵਿੱਚ ਪਹਿਲਾਂ ਸਾਂਝੀਦਾਰ ਸੀਗਾ ਔਰ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਇਹ ਵਿਵਾਦ ਚੱਲ ਰਿਹਾ ਸੀਗਾ। ਕੁਝ ਪੈਸਾ ਦਾ ਇਹਨਾਂ ਨੇ ਦਿਲਰਾਜ ਹੋਣਾ ਨੇ ਉਹਦੇ ਕੋਲ ਲੈਣਾ ਸੀ, ਜਿਸ ਨੂੰ ਲੈ ਕੇ ਉਹਦੇ ਵੱਲੋਂ ਅ, ਜਿਹੜੇ ਇਹ ਗੋਲੀਆਂ ਮਾਰ ਕੇ ਇਹਨੂੰ ਦੋਵਾਂ ਅ, ਦੋਨਾਂ ਨੂੰ ਅ, ਮਾਰ ਦਿੱਤਾ ਜਾਂਦਾ ਹੈ। ਔਰ ਅ, ਜਿਹੜੀ ਪੁਲਿਸ ਹੈ, ਜਿਹੜੀ ਮੌਕੇ ਦੀ ਉੱਥੇ ਅ, ਪੋਰਟਲੈਂਡ ਦੀ ਪੁਲਿਸ ਹੈ, ਉਹਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਅ, ਇੱਕ ਵਿ- ਅ, ਵਿਅਕਤੀ ਨੂੰ ਜਿਹੜਾ ਵਾ ਇਹ ਕਸਟਡੀ ਵਿੱਚ ਲਿਆ, ਹਿਰਾਸਤ ਦੇ ਵਿੱਚ ਲਿਆ ਹੈ। ਹਾਲਾਂਕਿ ਅ, ਇਹਦੀ ਅਜੇ ਤੱਕ ਪੁਸ਼ਟੀ ਨਹੀਂ ਹੈ, ਲੇਕਿਨ ਦੋਨਾਂ ਭਰਾਵਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ। ਦਿਲਰਾਜ ਜਿਹੜਾ ਅ, ਜਿਹਦੇ ਅ, ਤਕਰੀਬਨ ਚਾਰ ਮਹੀਨੇ ਪਹਿਲਾਂ ਹੀ ਅ, ਬੇਟਾ ਹੁੰਦਾ ਹੈ, ਤਾਂ ਉਹ ਆਪਣੀ ਅ, ਪਤ- ਅ, ਪਤਨੀ ਦੇ ਨਾਲ ਜਿਹੜਾ ਵਾ ਛੋਟੇ ਭਰਾ ਨੂੰ ਮਿਲਣ ਜਾਂਦਾ ਹੈ। ਔਰ ਇੱਥੋਂ ਦੇ ਜਿਹੜੇ ਸੁਲਤਾਨਪੁਰ ਦਾ ਪਿੰਡ ਬਿਧੀਪੁਰ ਹੈ, ਉਹਦੇ ਦੋਵੇਂ ਭਰਾ ਰਹਿਣ ਵਾਲੇ ਸੀਗੇ। ਔਰ ਇੱਥੇ ਹੁਣ ਉਹਨਾਂ ਦੇ ਸਿਰਫ ਜਿਹੜੇ ਮਾਪੇ ਨੇ। ਔਰ ਜਿਹੜੀ ਹੁਣ ਜਿਹੜੀ ਘਟਨਾ ਜਿਹੜੀ ਆ ਉਹਦੀ ਜਾਣਕਾਰੀ ਇੱਥੇ ਪਰਿਵਾਰ ਨੂੰ ਪਹੁੰਚਦੀ ਆ। ਉਹ ਜਿਹੜਾ ਪਰਿਵਾਰ ਹੈਗਾ ਅ, ਇਸ ਟਾਈਮ ਪਿੰਡ ਦੇ ਵਿੱਚ ਜਿਹੜਾ ਮਾਤਮ ਦਾ ਮਾਹੌਲ ਹੈ, ਉਹ ਜਿਹੜੇ ਅ, ਦੋਵੇਂ ਭਰਾ ਜਿਹੜੀ ਉਹਨਾਂ ਦੀ ਉੱਥੇ ਮੌਕੇ ਤੇ ਮੌਤ ਹੋ ਚੁੱਕੀ ਹੈ ਜੀ।
ਜੀ, ਤਾਂ ਪੁਲਿਸ ਦੇ ਵੱਲੋਂ ਇਸ ਹਤਿਆਰੇ ਨੂੰ ਕਾਬੂ ਕਰ ਲਿਆ ਗਿਆ ਹੈ?
ਜਿਹੜੀ ਅ, ਹੀ ਨਾ ਅਜੇ ਤੱਕ ਜਿਹੜੀ ਜਾਣਕਾਰੀ ਆ ਰਹੀ ਹੈ, ਉਹ ਇਹੀ ਆ ਰਹੀ ਹੈ ਕਿ ਮੌਕੇ ਤੋਂ ਹੀ ਇੱਕ ਵਿਅਕਤੀ ਨੂੰ ਜਿਹੜਾ ਵਾ ਕਸਟਡੀ ਵਿੱਚ ਲਿਆ ਗਿਆ ਹੈ। ਹਾਲਾਂਕਿ ਅਫੀਸ਼ੀਅਲੀ ਜਿਹੜੀ ਅਸੀਂ ਉਹਨਾਂ ਦੀ ਅ, ਉੱਥੋਂ ਮੇਰੇ ਕੁਝ ਦੋਸਤ ਨੇ, ਮੇਰੇ ਅ, ਜਿਹੜੇ ਰਹਿਣ ਅ, ਜਾਣਕਾਰ ਨੇ ਉੱਥੇ, ਉਹਨਾਂ ਵੱਲੋਂ ਅਜੇ ਤੱਕ ਇਹ ਕਿਹਾ ਗਿਆ ਕਿ ਪੁਲਿਸ ਵੱਲੋਂ ਕੋਈ ਅਫੀਸ਼ੀਅਲੀ ਜਾਣਕਾਰੀ ਨਹੀਂ ਦਿੱਤੀ ਗਈ, ਲੇਕਿਨ ਅ, ਇੱਕ ਬੰਦੇ ਨੂੰ ਜਿਹੜੀ ਅ, ਹਿਰਾਸਤ ਵਿੱਚ ਲੈਣ ਦੀ ਗੱਲ ਕਹੀ ਗਿਆ- ਅ, ਕਹੀ ਜਾ ਰਹੀ ਹੈ ਔਰ ਘਟਨਾ ਨੂੰ ਅੰਜਾਮ ਵੀ ਜਿਹੜਾ ਵਾ ਇੱਕੋ ਵਿਅਕਤੀ ਵੱਲੋਂ ਦਿੱਤਾ ਗਿਆ ਹੈ ਔਰ ਉਹ ਵੀ ਜਿਹੜਾ ਸਾਡੇ ਇੱਥੇ ਅ, Kapurthala ਅ, ਜ਼ਿਲ੍ਹੇ ਦੇ ਨਾਲ ਸੰਬੰਧਿਤ ਪਿੰਡ ਹੈ ਕਾਂਜ਼ਲੀ, ਉਹਦਾ ਦੱਸਿਆ ਜਾ ਰਿਹਾ। ਹਾਲਾਂਕਿ ਇਹਦੀ ਪੁਸ਼ਟੀ ਨਹੀਂ ਹੈ, ਲੇਕਿਨ ਅ, ਕਾਰੋਬਾਰ ਦੇ ਵਿੱਚ ਸਾਂਝੀਦਾਰ ਸੀਗੇ ਦੱਸੇ ਜਾ ਰਹੇ ਔਰ ਸਾਂਝੀਦਾਰ ਜਿਹੜੇ ਆ ਉਹਦੇ ਵੱਲੋਂ ਹੀ ਜਿਹੜਾ ਮੰਨ ਲਓ ਕਿ ਵਿਵਾਦ ਸੀਗਾ ਕੁਝ ਪੈਸੇ ਦਾ ਲੈਣ ਦੇਣ, ਉਹਨੂੰ ਲੈ ਕੇ ਜਿਹੜਾ ਅ, ਦੋਨਾਂ ਭਰਾਵਾਂ ਨੂੰ ਜਿਹੜਾ ਅ, ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ।
ਤਾਂ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਤੇ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਦੱਸ ਦਈਏ ਕਿ America ਤੋਂ ਇਸ ਵਕਤ ਦੀ ਇਹ ਵੱਡੀ ਖਬਰ ਹੈ ਕਿ ਦੋ ਨੌਜਵਾਨਾਂ ਦਾ ਕਤਲ ਕੀਤਾ ਗਿਆ ਹੈ। ਦੋਵੇਂ ਨੌਜਵਾਨ ਸਕੇ ਭਰਾ ਦੱਸੇ ਜਾ ਰਹੇ ਨੇ ਤੇ ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਾਰੋਬਾਰ ਨੂੰ ਲੈ ਕੇ, ਪੈਸਿਆਂ ਦੇ ਲੈਣ ਦੇਣ ਲੈਣ ਦੇਣ ਨੂੰ ਲੈ ਕੇ ਇਹ ਕਤਲ ਜਿਹੜੇ ਨੇ ਉਹ ਕੀਤੇ ਗਏ ਨੇ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਪੁਲਿਸ ਦੇ ਵੱਲੋਂ ਇੱਕ ਸ਼ੱਕੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਪਰ ਇਹ ਸ਼ੱਕੀ ਉਹੀ ਹਤਿਆਰਾ ਹੈ ਜਿਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਾਂ ਫਿਰ ਕੋਈ ਹੋਰ ਹੈ, ਇਸ ਦੀ ਹਾਲੇ ਤੱਕ ਪੁਸ਼ਟੀ ਜਿਹੜੀ ਹੈ ਉਹ ਨਹੀਂ ਕੀਤੀ ਗਈ। ਤਾਂ ਪੋਰਟਲੈਂਡ ਦੇ ਵਿੱਚ, America ਦੇ ਪੋਰਟਲੈਂਡ ਦੇ ਇੱਕ ਸ਼ਾਪਿੰਗ ਮਾਲ ਦੇ ਬਾਹਰ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। Kapurthala ਦਾ ਰਹਿਣ ਵਾਲਾ ਹਤਿਆਰਾ ਦੱਸਿਆ ਜਾ ਰਿਹਾ ਹੈ ਤੇ ਇਹ ਦੋਵੇਂ ਨੌਜਵਾਨ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਤਾਂ ਪਿੰਡ ਦੇ ਵਿੱਚ, ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਹੈ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਦੋਵੇਂ ਨੌਜਵਾਨਾਂ ਦਾ ਕਤਲ ਹੋਣਾ ਤੇ ਉਹ ਵੀ America ਵਰਗੇ ਦੇਸ਼ ਦੇ ਵਿੱਚ ਬਹੁਤ ਵੱਡੀ ਘਟਨਾ ਹੈ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਹਤਿਆਰਾ ਹੁਣ ਤੱਕ ਕਾਬੂ ਹੋਇਆ ਜਾਂ ਨਹੀਂ ਹੋਇਆ ਤੇ ਇਸ ਦੀ ਵੀ ਪੁਸ਼ਟੀ ਜਿਹੜੀ ਹੈ ਉਹ ਨਹੀਂ ਹੋ ਸਕੀ। ਕਾਰੋਬਾਰ ਨੂੰ ਲੈ ਕੇ, ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਸ ਵੱਡੀ ਵਾਰਦਾਤ ਨੂੰ ਜੋ ਹੈ ਅੰਜਾਮ ਦਿੱਤਾ ਗਿਆ। ਸ਼ਾਪਿੰਗ ਮਾਲ ਦੇ ਬਾਹਰ ਗੋਲੀਆਂ ਚਲੀਆਂ ਅਤੇ ਪਹਿਲਾਂ ਬਹਿਸਬਾਜ਼ੀ ਵੀ ਹੁੰਦੀ ਹੈ। ਚਸ਼ਮਦੀਦਾਂ ਦੇ ਜਿਹੜੇ ਵੱਲੋਂ ਬਿਆਨ ਜਿਹੜੇ ਦਿੱਤੇ ਗਏ ਨੇ, ਉਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਹੈ ਕਿ ਪਹਿਲਾਂ ਬਹਿਸਬਾਜ਼ੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਇਸ ਵੱਡੀ ਵਾਰਦਾਤ ਨੂੰ ਜੋ ਹੈ ਉਹ ਅੰਜਾਮ ਦਿੱਤਾ ਜਾਂਦਾ ਹੈ। ਫਿਲਹਾਲ ਦੇ ਲਈ ਜੇਕਰ ਕੋਈ ਬਿਆਨ ਸਾਹਮਣੇ ਆਉਂਦਾ ਤਾਂ ਤੁਹਾਡੇ ਜ਼ਰੂਰ ਮੁਖਾਤਿਬ ਕਰਾਂਗੇ। ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਬਣੇ ਰਹੋ Live Punjabi Tv ਦੇ ਨਾਲ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.